ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਆਪਣੇ ਅਸਲੀ ਰੂਪ, ਜਿਸ ਨੂੰ ਅਕਾਲੀ ਫੂਲਾ ਸਿੰਘ ਵਾਲਾ ਰੂਪ ਕਿਹਾ ਜਾਂਦਾ ਹੈ, ਆ ਚੁੱਕੇ ਨੇ। ਅੱਜ ਸੱਤ ਮੈਂਬਰੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕਮੇਟੀ ਬਣਾਈ ਗਈ ਸੀ ਸ਼੍ਰੀ ਅਕਾਲ ਤਖਤ ਦੀ ਸਾਹਿਬ ਦੀ ਫਸੀਲ ਤੋਂ, ਦੋ ਦਸੰਬਰ ਨੂੰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਤਾਕੀਦ ਕੀਤੀ ਗਈ ਕਿ ਆਖਰਕਾਰ ਜਿਹੜੇ ਲੋਕਾਂ ਨੇ ਭਰਤੀ ਕਰਨੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਉਹਨਾਂ ਵੱਲੋਂ ਕਿਉਂ ਨਹੀਂ ਕੀਤੀ ਗਈ? ਅਣ ਅਧਿਕਾਰੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਐਕਟਿਵ ਨਹੀਂ ਨੇ, ਉਹਨਾਂ ਵੱਲੋਂ ਪ੍ਰਧਾਨਗੀ, ਉਹਨਾਂ ਵੱਲੋਂ ਭਰਤੀ ਵੀ ਸ਼ੁਰੂ ਕੀਤੀ ਗਈ ਅਤੇ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਸਤਾਈ ਲੱਖ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਵੇਂ ਮੈਂਬਰ ਮੈਂਬਰ ਜਿਹੜੇ ਨੇ ਭਰਤੀ ਵੀ ਕਰ ਲਏ ਗਏ। ਨਾ ਤੇ ਐਕਟਿਵ ਹੈ ਡਾਕਟਰ ਦਲਜੀਤ ਸਿੰਘ ਚੀਮਾ, ਨਾ ਸੁਖਬੀਰ ਸਿੰਘ ਬਾਦਲ, ਸਿਰਫ ਐਕਟਿਵ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਐਕਟਿਵ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਨੇ। Manpreet Ayali ਨੇ ਜਿਵੇਂ ਹੀ ਪੱਤਰਕਾਰਾਂ ਪੱਤਰਕਾਰਾਂ ਦੇ ਸਾਹਮਣੇ ਆਏ, ਵੱਟ ਕੱਢ ਦਿੱਤੇ। ਉਹਨਾਂ ਕਿਹਾ ਅਗਲੀ ਮੀਟਿੰਗ ਹੋਵੇਗੀ ਗਿਆਰਾਂ ਨੂੰ, ਯਾਨੀ ਕਿ ਗਿਆਰਾਂ ਫਰਵਰੀ ਨੂੰ ਮੀਟਿੰਗ ਹੋਵੇਗੀ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਿਹੜੀ ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ, ਬਿਕਰਮਜੀਤ ਸਿੰਘ ਮਜੀਠੀਆ, ਬਲਵਿੰਦਰ ਸਿੰਘ ਭੂੰਦੜ ਵੱਲੋਂ ਕੀਤੀ ਜਾ ਰਹੀ ਹੈ, ਉਹ ਰੱਦ ਹੋਵੇਗੀ। ਪੁੱਛਿਆ ਜਾਵੇਗਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਦੁਆਰਾ, ਪੁੱਛਿਆ ਜਾਵੇਗਾ Manpreet Ayali ਅਤੇ ਕਿਰਪਾਲ ਸਿੰਘ ਬਡੂੰਗਰ ਅਤੇ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਦੇ ਦੁਆਰਾ ਕਿ ਆਖਰਕਾਰ ਤੁਹਾਨੂੰ ਪਰਮਿਸ਼ਨ ਕਿਹਨੇ ਦਿੱਤੀ ਕਿ ਤੁਸੀਂ ਆਪਣੇ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਕਰ ਲਓ। It means ਤੁਸੀਂ ਇੱਕ ਵਾਰ ਨਹੀਂ, ਤੁਸੀਂ ਹਜ਼ਾਰ ਵਾਰ ਭਗੌੜੇ ਹੋ ਚੁੱਕੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ। ਇੱਕ ਪਾਸੇ ਤੁਸੀਂ ਆਪਣੇ ਆਪ ਨੂੰ ਨਿਮਾਣੇ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕਹਿੰਦੇ ਹੋ, ਦੂਸਰੇ ਪਾਸੇ ਕਹਿੰਦੇ ਨੇ ਕਿ ਜਿਹੜੀਆਂ ਗਲਤੀਆਂ ਕੀਤੀਆਂ ਵੀ ਨਹੀਂ, ਉਹ ਵੀ ਮੰਨ ਲਈਆਂ ਗਈਆਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ। ਜਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਝੂਠ ਬੋਲੇ ਗਏ, Manpreet Ayali ਨੇ ਪ੍ਰਗਟਾਵਾ ਕੀਤਾ, ਜਾਂ ਹੁਣ Sukhbir Singh Badal ਝੂਠ ਬੋਲ ਰਹੇ ਨੇ। ਉਹਨਾਂ ਕਿਹਾ ਨਾ ਤਾਂ ਅਗਲੀ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋ ਰਹੀ ਹੈ ਗਿਆਰਾਂ ਫਰਵਰੀ ਨੂੰ, ਨਾ ਤਾਂ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਆਉਣ ਦਿੱਤਾ ਜਾਵੇਗਾ, ਨਾ ਡਾਕਟਰ ਦਲਜੀਤ ਸਿੰਘ ਚੀਮਾ ਨੂੰ, ਸਿਰਫ ਤੇ ਸਿਰਫ ਬਲਵਿੰਦਰ ਸਿੰਘ ਭੂੰਦੜ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ ਜਾਵੇਗਾ ਅਤੇ ਪੁੱਛਿਆ ਜਾਵੇਗਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀਤੀ ਜਾ ਰਹੀ ਹੈ, ਜਿਸ ਦਾ ਅੰਕੜਾ ਸਤਾਈ ਲੱਖ ਦੱਸਿਆ ਜਾ ਰਿਹਾ ਹੈ, ਕੀ ਇਹ ਗੈਰ ਅਧਿਕਾਰਤ ਨਹੀਂ? ਕੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਹੋਈ ਹੈ? ਕੀ ਉਹ ਸਾਰੀਆਂ ਕਾਰਗੁਜ਼ਾਰੀਆਂ ਪੂਰੀਆਂ ਕੀਤੀਆਂ ਗਈਆਂ ਨੇ? ਇਸ ਤੇ ਪੁੱਛਗਿੱਛ ਹੋਵੇਗੀ ਅੱਜ Manpreet Ayali ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਇਸ ਗੱਲ ਦਾ ਹਵਾਲਾ ਦਿੱਤਾ। ਉਹਨਾਂ ਨੇ ਕਿਹਾ ਕਿ ਸਿਰਫ ਜਿਹੜੀ ਸੱਤ ਮੈਂਬਰੀ ਕਮੇਟੀ ਬਣੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਦੇ ਅਨੁਸਾਰ ਉਸ ਨੂੰ ਹੀ ਪ੍ਰਮਾਣਿਤ, ਉਸ ਨੂੰ ਹੀ ਜਿਹੜੀ ਹੈ ਉਹ ਵੈਲਿਡਿਟੀ ਦਿੱਤੀ ਗਈ ਸੀ ਕਿ ਤੁਸੀਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਵੇਂ ਡੈਲੀਗੇਟ ਭਰਤੀ ਕਰਨੇ ਨੇ ਅਤੇ ਤੁਸੀਂ ਹੀ ਚੋਣ, ਤੁਸੀਂ ਉਨੀ ਦੇਰ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਐਕਟਿਵ ਰਹਿਣਾ ਹੈ ਜਿੰਨੀ ਦੇਰ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਨਹੀਂ ਬਣ ਜਾਂਦਾ। ਲੇਕਿਨ Sukhbir Singh Badal ਨੇ ਆਪਣੀ ਮਨਮਰਜ਼ੀ ਕੀਤੀ, ਡਾਕਟਰ ਦਲਜੀਤ ਸਿੰਘ ਚੀਮਾ ਨੇ ਮਨਮਰਜ਼ੀ ਕੀਤੀ। ਡਾਕਟਰ ਦਲਜੀਤ ਸਿੰਘ ਚੀਮਾ ਗੱਲਾਂ ਦਾ ਇੰਨਾ ਕੁ ਕੜਾਹ ਬਣਾਉਂਦੇ ਨੇ, ਹਰੇਕ ਨੂੰ ਕਹੇ ਗੈਰ ਸੰਵਿਧਾਨਿਕ ਹੈ ਜੀ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਵੀ ਗੈਰ ਸੰਵਿਧਾਨਕ ਹੈ। ਇੱਕ ਪਾਸੇ ਕਹਿੰਦੇ ਨੇ ਕਿ ਸਿਆਸੀ ਪਾਰਟੀ ਹੈ, ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਜਾ ਕੇ ਮਾਫੀਆਂ ਮੰਗਦੇ ਨੇ। ਇੱਧਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਪੂਰੇ ਐਕਟਿਵ ਹੋ ਗਏ ਨੇ, ਕਟਹਿਰੇ ਵਿੱਚ ਖੜਨਾ ਪਵੇਗਾ। ਗਿਆਰਾਂ ਫਰਵਰੀ ਨੂੰ ਭਰਤੀ ਵੀ ਰੱਦ ਹੋ ਸਕਦੀ ਹੈ। ਜਿਹੜੇ ਸਤਾਈ ਲੱਖ ਮੈਂਬਰ ਜਿਹੜੇ ਜਿਨ੍ਹਾਂ ਵੱਲੋਂ ਫਾਰਮ ਭਰੇ ਜਾ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਉਹ ਭਰਤੀ ਦੁਬਾਰਾ ਹੋਵੇਗੀ। ਇਹ ਗਿਆਰਾਂ ਫਰਵਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਇਹ ਸੱਤ ਮੈਂਬਰੀ ਕਮੇਟੀ ਮੀਟਿੰਗ ਲਵੇਗੀ। ਕਟਹਿਰੇ ਵਿੱਚ ਖੜਾ ਕੀਤਾ ਜਾਵੇਗਾ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਜਾਂ ਐਕਟਿਵ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ। ਧੰਨਵਾਦ।